ਜੀ ਆਪਾਂ ਸ਼ੀਸ਼ੇ ਦਾ ਕੰਮ ਚਲਾਇਆ, ਹਰ ਤਰ੍ਹਾਂ ਦਾ ਸ਼ੀਸ਼ਾ ਇੱਥੇ ਤਿਆਰ ਕੀਤਾ ਜਾਊਗਾ ਹਰ ਤਰ੍ਹਾਂ ਦਾ ਚੀਜ਼ ਮਿਲੂਗੀ, ਟੱਚ ਟੱਚ ਸ਼ੀਸ਼ੇ ਵੀ।
ਜੀ।
ਜੀ ਆਪਣੇ ਕੋਲੇ ਹਰ ਕੁਆਲਿਟੀ ਦਾ ਸ਼ੀਸ਼ਾ ਮਿਲ ਜਾਂਦਾ ਵਾ, ਜਿਵੇਂ ਅੱਠ ਐਮ, ਪੰਜ M black mirror, lacquer glass.
ਠੀਕ ਆ।
ਹਰ ਤਰ੍ਹਾਂ ਦਾ ਟਫਨ ਗਲਾਸ, ਸ਼ੀਸ਼ਾ ਹਰ ਤਰ੍ਹਾਂ ਦਾ ਮਿਲ ਜਾਂਦਾ ਜੀ ਆਪਣੇ ਕੋਲੋਂ।
ਠੀਕ ਆ।
ਤੇ ਗਲਾਸ ਮਿਰਰ ਆ ਜਿਹੜੇ ਸੈਂਸਰ ਵਾਲੇ ਵੀ ਆਪਾਂ ਤਿਆਰ ਕਰਦੇ ਹਾਂ ਜੀ।
ਲਓ ਬਈ ਮਿੱਤਰੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਸ਼ੀਸੇ ਹੀ ਸ਼ੀਸੇ। ਆਪਾਂ ਪਹੁੰਚੇ ਹਾਂ ਅੱਜ ਡੀਸੈਂਟ ਗਲਾਸ ਹਾਊਸ mudki. ਸੋ ਇੱਥੇ ਹਰ ਕਿਸਮ ਦੇ ਸ਼ੀਸੇ ਡਿਜ਼ਾਈਨ ਤਿਆਰ ਕੀਤੇ ਜਾਂਦੇ ਆ, ਜਿਵੇਂ ਕਿ ਟਫਨ ਗਲਾਸ, ਰੇਲਿੰਗ, ਸਟੀਲ ਰੇਲਿੰਗ, ਸੈਂਸਰ ਸ਼ੀਸਾ, ਫਰੰਟ ਗਲਾਸ। ਕਿਸੇ ਵੀ ਕਿਸਮ ਦਾ ਕੋਈ ਵੀ ਸ਼ੀਸ਼ਾ ਲਵਾਉਣਾ ਹੋਵੇ ਆਪਣੀ ਕੋਠੀ ਦੇ ਵਿੱਚ ਜਾਂ ਕੋਈ ਰੇਲਿੰਗ ਲਵਾਉਣੀ ਹੋਵੇ ਸਟੀਲ ਦੀ, ਸੋ ਜ਼ਰੂਰ ਸੰਪਰਕ ਕਰਿਆ ਜੋ ਆਪਣੇ ਵੀਰ ਸਤਨਾਮ ਸਿੰਘ ਸੰਧੂ ਪਿੰਡ ਭਲੂਰ ਤੋਂ। ਉਹਨਾਂ ਨੇ ਸ਼ਾਪ ਇਹ mudki ਸ਼ਹਿਰ ਦੇ ਵਿੱਚ ਓਪਨ ਕੀਤੀ ਹੈ। ਸੋ ਸਾਰੇ ਜਾਣੇ ਸਪੋਰਟ ਕਰਿਆ ਜੋ। ਅੱਜ ਹੈਗੀ ਆ ਸ਼ਾਪ ਦੀ ਓਪਨਿੰਗ। ਸੋ ਅਰਦਾਸ ਬੇਨਤੀ ਉਪਰੰਤ ਆਪਾਂ ਗੱਲਬਾਤ ਵੀ ਵੀਰਾਂ ਨਾਲ ਕਰਾਂਗੇ।
ਤੀਨੇ ਤਾਪ ਨਿਵਾਰਨ ਹਾਰਾ, ਦੁਖਾਂ ਤਨ ਸੁਖ ਰਾਸ, ਤਾਂ ਕੋ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਅਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਦੁਖ ਜਾਏ। ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੇ ਦੇਗ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਮਹਾਨ ਵਾਕਾਂ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰੂ ਨਦਰ ਕਰੇ, ਨਿਮਖ ਕੇ ਫਲ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਨ ਵਾਕਾਂ ਅਨੁਸਾਰ ਦਰ ਘਰ ਦੇ ਪ੍ਰੀਤਮਾਨ ਸਿਮਰਨਜੀਤ ਸਿੰਘ, ਗੁਰਪ੍ਰੀਤ ਸਿੰਘ ਨਵੀਆਂ ਦੁਕਾਨਾਂ ਦੇ ਮਹੂਰਤਾਂ ਨੂੰ ਮੁੱਖ ਰੱਖ ਕੇ ਆਪ ਜੀ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲਿਆ ਹੈ। ਅਰਦਾਸ ਬੇਨਤੀ ਕਰਾਈ ਹੈ, ਆਪ ਜੀ ਨੇ ਕਿਰਪਾ ਕਰਨੀ, ਸੇਵਕਾਂ ਦੇ ਇਹਨਾਂ ਕਾਰਜਾਂ ਦੇ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਰਹਿੰਦੇ ਕਾਰਜ ਰਾਸ ਕਰਨੇ, ਸੇਵਕਾਂ ਦੀਆਂ ਸ਼ੁਭ ਭਾਵਨਾਵਾਂ, ਆਸਾਂ ਮੁਰਾਦਾਂ ਮਨੋਕਾਮਨਾ ਪੂਰੀਆਂ ਕਰ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਕਿਹੜੀ ਕੁਆਲਿਟੀ ਦੇ ਸ਼ੀਸ਼ੇ ਆਪਣੇ ਕੋਲੇ?
ਵੀਰ ਜੀ, ਆਪਣੇ ਕੋਲੇ ਹਰ ਕੁਆਲਿਟੀ ਦਾ ਸ਼ੀਸ਼ਾ ਮਿਲ ਜਾਂਦਾ ਵਾ, ਜਿਵੇਂ ਅੱਠ ਐਮ, ਪੰਜ M black mirror, lacquer glass, ਹਰ ਤਰ੍ਹਾਂ ਦਾ ਟਫਨ ਗਲਾਸ, ਸ਼ੀਸ਼ਾ ਹਰ ਤਰ੍ਹਾਂ ਦਾ ਮਿਲ ਜਾਂਦਾ ਜੀ ਆਪਣੇ ਕੋਲੋਂ।
ਠੀਕ ਆ। ਠੀਕ ਆ।
ਅਤੇ ਗਲਾਸ ਮਿਰਰ ਆ ਜਿਹੜੇ ਸੈਂਸਰ ਵਾਲੇ ਵੀ ਆਪਾਂ ਤਿਆਰ ਕਰਦੇ ਹਾਂ ਜੀ।
ਠੀਕ ਆ।
ਅਤੇ ਟਫਨ ਗਲਾਸ ਦਾ ਕੰਮ ਹਰ ਤਰ੍ਹਾਂ ਦਾ ਕਰੀਦਾ ਜੀ।
ਹੂੰ।
ਸਟੀਲ ਰੇਲਿੰਗਾਂ ਦਾ, ਗਲਾਸ ਰੇਲਿੰਗ, ਜੰਗਲੇ, ਫਰੰਟ ਗਲਾਸ, ਇਨਕਲੋਜ਼ਰ ਬਾਥਰੂਮਾਂ ਜਿਹੜੇ ਲੱਗਦੇ ਜੀ, ਸਾਰਾ ਕੰਮ ਕਰੀਦਾ ਜੀ ਸ਼ੀਸ਼ੇ।
ਠੀਕ ਆ। ਹੂੰ। ਤੇ ਆਮ ਬਾਜ਼ਾਰ ਨਾਲੋਂ ਰੇਟ ਦਾ ਫਰਕ ਹੋਊਗਾ?
ਰੇਟ ਆਪਣਾ ਜੀ ਬਾਜ਼ਾਰ ਨਾਲੋਂ ਪੂਰਾ ਫਰਕ ਹੈ ਜੀ।
ਠੀਕ ਆ। ਤੇ ਕੁਆਲਿਟੀ?
ਕੁਆਲਿਟੀ ਬਹੁਤ ਵਧੀਆ ਦੇਵਾਂਗੇ ਜੀ।
ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਵੀਰ ਨੂੰ।
ਤੁਹਾਨੂੰ ਬਾਲੀਆਂ ਬਾਲੀਆਂ ਜੀ। ਆਪਾਂ ਸ਼ੀਸ਼ੇ ਦਾ ਕੰਮ ਚਲਾਇਆ, ਹਰ ਤਰ੍ਹਾਂ ਦਾ ਸ਼ੀਸ਼ਾ ਇੱਥੇ ਤਿਆਰ ਕੀਤਾ ਜਾਊਗਾ, ਹਰ ਤਰ੍ਹਾਂ ਦਾ ਚੀਜ਼ ਮਿਲੂਗੀ।
ਜੀ।
ਟੱਚ ਟੱਚ ਸ਼ੀਸ਼ੇ ਵੀ ਮਿਲਣਗੇ। ਬਾਈ ਜੀ ਕੰਮ ਕਰਨ ਨੂੰ ਬਹੁਤ ਵਧੀਆ ਮਿਹਨਤੀ ਰੱਖੇ ਹੋਏ ਆ, ਉਹ ਕੰਮ ਕਰਨਗੇ।
ਜੀ।
ਅਤੇ ਆਪਣੇ ਬੇਟੇ ਦਾ ਨੰਬਰ ਹੈ ਚੁਰਾਨਵੇਂ ਛੇ ਤੇਤੀ ਪੰਤਾਲੀ ਨੌ ਇਕਿਆਸੀ, ਜ਼ਰੂਰ ਸੰਪਰਕ ਕਰੋ ਵੀਰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਭਾਊ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਜਿਹੜਾ ਤੁਸੀਂ ਇੱਥੇ ਪਹੁੰਚੇ।
ਜੀ।
ਅਤੇ ਅਸੀਂ ਮੇਰੇ ਵੱਡੇ ਵੀਰ ਸਤਨਾਮ ਸਿੰਘ ਨੇ ਆਪਣੀ ਟਫਨ ਸ਼ੀਸ਼ੇ ਦੀ ਨਵੀਂ ਸ਼ੋਪ ਖੋਲ੍ਹੀ, ਓਪਨਿੰਗ ਕਰਵਾਈ ਅੱਜ।
ਜੀ।
ਸਰਦਾਰ ਮੱਖਣ ਸਿੰਘ ਜੀ ਪਹੁੰਚੇ, ਬਾਈ ਜੀ ਪਹੁੰਚੇ।
ਜੀ।
ਪਹਿਲਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਤੇ ਵੀਰ ਜੀ, ਹਰ ਤਰ੍ਹਾਂ ਦਾ ਟਫਨ ਗਲਾਸ ਇੱਥੇ ਅਵੇਲੇਬਲ ਹੈ, ਬਾਜ਼ਾਰ ਨਾਲੋਂ ਸਸਤੇ ਰੇਟ ਹੈ।
ਹੂੰ। ਜੀ। ਠੀਕ ਆ।
ਅਤੇ ਇਨਰ ਉਨਰ ਜੋ ਵੀ ਹੈ, ਆਪਣੀਆਂ ਰੇਲਿੰਗ ਦਾ ਕੰਮ ਜੋ ਵੀ ਹੈਗਾ, ਮਿਸਤਰੀ ਆਪਣੇ ਕੋਲ ਅਵੇਲੇਬਲ ਹੈ।
ਜੀ। ਹੂੰ। ਜੀ।
ਅਤੇ ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੇਤੀ ਪੰਤਾਲੀ ਨੌ ਸੌ ਇਕਿਆਸੀ।
ਜੀ।
ਠੀਕ ਹੈ ਜੀ। ਮੇਰਾ ਭਤੀਜਾ ਸਿਮਰਨਜੀਤ ਸਿੰਘ, ਉਹਦੇ ਨਾਂ 'ਤੇ ਸ਼ੋਪ ਹੈ।
ਜੀ। ਜੀ।
ਵੀ ਜ਼ਰੂਰ ਮੈਂ ਤਾਂ ਕਹਿੰਦਾ ਵੀ ਹੱਥ ਜੋੜ ਕੇ ਇੱਕ ਵਾਰੀ ਸਾਨੂੰ ਜ਼ਰੂਰ ਮੌਕਾ ਦਿਓ ਅਤੇ ਬਾਜ਼ਾਰ ਨਾਲੋਂ ਫਾਇਦਾ ਉਠਾਓ।
ਜੀ ਜੀ। ਠੀਕ ਹੈ।